ਗੁਰਮੀਤ ਰਾਮ ਰਹੀਮ, ਜਿਹੜਾ ਕਿ ਹਰ ਤਰ੍ਹਾਂ ਦਾ ਮਾੜੇ ਤੋਂ ਮਾੜਾ ਕੰਮ ਹੋਵੇ ਕਾਨੂੰਨ ਦੇ ਵਿੱਚ, ਉਹ ਕਰਨ ਦਾ ਦੋਸ਼ੀ ਪਾਵਣ ਤੋਂ ਬਾਅਦ ਜਿਹੜੀਆਂ ਇੱਥੋਂ ਦੀਆਂ ਅਸੀਂ ਵੀ ਸਤਿਕਾਰ ਕਰਦੇ ਹਾਂ ਸੁਪਰੀਮ ਕੋਰਟ ਦਾ, ਹਾਈ ਕੋਰਟ ਦਾ, ਲੋਅਰ ਕੋਰਟਾਂ ਦਾ। ਹਰੇਕ ਬੰਦਾ ਇਹ ਕਹਿੰਦਾ ਹੁੰਦਾ ਵੀ ਜੇ ਸਾਨੂੰ ਕਿਤੇ ਇਨਸਾਫ ਨਾ ਮਿਲੇ, ਫਿਰ ਆਪਾਂ ਜੀ ਕੋਰਟ 'ਚ ਜਾਵਾਂਗੇ। ਉਹ ਕੋਰਟ 'ਚ ਅਸੀਂ ਵੀ ਗਏ। ਉਹ ਕੋਰਟ 'ਚ ਜਾ ਕੇ ਇਹ ਬੰਦੇ ਦੇ ਕਾਰਨਾਮੇ ਸਾਰੇ ਜਨਤਕ ਕੀਤੇ ਵੀ ਇਹ ਬੰਦੇ ਨੇ ਕਿੰਨੇ ਕਤਲ ਕਰੇ, ਕਿੰਨੀਆਂ ਧੀਆਂ ਭੈਣਾਂ ਨਾਲ ਰੇਪ ਕੀਤੇ, ਕਿੰਨੇ ਕਿੰਨੇ ਜਿਹੜੇ ਜਿਹੜੇ ਲੋਕ ਸੀ ਉਹਨਾਂ ਨਾਲ ਹਰ ਤਰ੍ਹਾਂ ਦੀਆਂ ਜ਼ਿਆਦਤੀਆਂ ਕੀਤੀਆਂ। ਪਰ ਪਤਾ ਨਹੀਂ, ਸਮਝ ਤੋਂ ਬਾਹਰ ਹੋ ਗਿਆ ਕੰਮ ਕਿ ਸਮੇਂ ਦੀਆਂ ਸਰਕਾਰਾਂ ਇਹੋ ਜਿਹੇ ਗੰਦੇ ਲੋਕਾਂ ਨੂੰ, ਬਲਾਤਕਾਰੀ ਸਾਧਾਂ ਨੂੰ ਕਿਉਂ ਪਿਆਰ ਕਰਦੀਆਂ ਨੇ। ਪਿਆਰ ਕਰਨ ਦਾ ਹੀ ਤਰੀਕਾ ਹੈ ਕਿ ਇੱਕ ਬੰਨੇ ਤਾਂ ਲੋਕ ਬਾਰ-ਬਾਰ ਕਹਿ ਰਹੇ ਨੇ ਵੀ ਸਾਨੂੰ ਇਹ ਕਾਨੂੰਨ ਤੇ ਵਿਸ਼ਵਾਸ ਹੈ, ਇਹ ਕੋਰਟਾਂ ਤੇ ਵਿਸ਼ਵਾਸ ਹੈ ਕਿ ਸਾਨੂੰ ਇਨਸਾਫ ਦੇਣ। ਸਾਨੂੰ ਇਨਸਾਫ ਦੇਣ ਦੀ ਬਜਾਏ ਇਹ ਬੰਦੇ ਨੂੰ ਘੱਟੋ ਘੱਟ 15 12ਵੀਂ ਵਾਰ ਬਾਹਰ ਕੱਢ ਕੇ ਐਨ ਸਤਿਕਾਰ ਨਾਲ, ਦੇਖੋ ਤੁਸੀਂ, ਪੁਲਿਸ ਦੀਆਂ ਧਾੜਾਂ ਛੱਡ ਕੇ ਉਹਦੇ ਉਹਦੇ ਡੇਰੇ ਤੱਕ ਅੰਦਰ ਬਿਠਾ ਕੇ ਆਉਣਗੀਆਂ ਵੀ ਇਹਦੇ ਕੰਨੀ ਕੋਈ ਝਾਕ ਨਾ ਸਕੇ। ਇਹ ਕੀ ਹੈ? ਜਿਸ ਦੇਸ਼ ਦੇ ਲਈ ਅਸੀਂ 95% ਕੁਰਬਾਨੀਆਂ ਕੀਤੀਆਂ, ਇੰਨਾ ਕੁਝ ਕੀਤਾ, ਉਹ ਦੇਸ਼ ਸਾਨੂੰ ਨਹੀਂ ਪਿਆਰ ਕਰਦਾ, ਗੰਦੇ ਲੋਕਾਂ ਨੂੰ ਪਿਆਰ ਕਰਦਾ ਹੈ। ਇਸ ਲਈ ਇੱਥੋਂ ਦੇ ਪ੍ਰਧਾਨ ਮੰਤਰੀ ਨੂੰ, ਇੱਥੋਂ ਦੇ ਰਾਸ਼ਟਰਪਤੀ ਨੂੰ ਤੇ ਸੁਪਰੀਮ ਕੋਰਟ ਦੇ ਸਤਿਕਾਰਯੋਗ ਚੀਫ ਨੂੰ ਮੈਂ ਤਾਂ ਇਹ ਪੁੱਛਣਾ ਚਾਹੁੰਦਾ ਕਿ ਚੀਫ ਸਾਹਿਬ, ਕਿਰਪਾ ਕਰੋ, ਇਹ ਜ਼ਰੂਰ ਤੁਹਾਡਾ ਇਹਦੇ ਤੇ ਲੋਕਾਂ ਨੇ ਤੁਹਾਨੂੰ ਸਵਾਲ ਪੁੱਛਣੇ ਨੇ ਕਿ ਇਹ ਹੋ ਕੀ ਰਿਹਾ ਹੈ, ਕਿ ਇਹਨੂੰ ਇੰਨਾ ਪਿਆਰ ਕੋਰਟਾਂ ਕਰਦੀਆਂ ਨੇ ਜਾਂ ਸਰਕਾਰਾਂ ਕਰਦੀਆਂ ਨੇ। ਇੱਕ ਬਹਾਨਾ ਲਾ ਦਿੰਦੇ ਨੇ ਹਰਿਆਣੇ ਵਾਲੇ, ਕਹਿੰਦੇ ਜੀ ਹਰਿਆਣਾ ਸਰਕਾਰ ਕਹਿੰਦੀ ਆ ਵੀ ਇਹਦੇ ਬਾਹਰ ਆਉਣ ਨਾਲ ਅਮਨ ਕਾਨੂੰਨ ਨੂੰ ਕੋਈ ਖਤਰਾ ਨਹੀਂ। ਕਿਵੇਂ ਨਹੀਂ ਫਿਰ ਉਹਨੂੰ ਫਿਰ ਇੰਨੀਆਂ ਇੰਨੀਆਂ 20-20 ਗੱਡੀਆਂ ਲੈ ਕੇ ਕਿਵੇਂ ਲੈ ਕੇ ਜਾਂਦੇ ਹੋ ਜੀ? ਜੇ ਅਮਨ ਕਾਨੂੰਨ ਨੂੰ ਖਤਰਾ ਹੈ, ਉਹਦੀ ਜਾਨ ਨੂੰ ਖਤਰਾ ਹੈ, ਉਹ ਫਿਰ ਅੰਦਰ ਹੁਣ ਅਸੀਂ ਤਾਂ ਕਰਿਆ ਨਹੀਂ, ਕੋਰਟਾਂ ਨੇ ਕੀਤਾ ਹੈ, ਉਹਦੀ ਕੀਤੇ ਕਾਰਨਾਮੇ, ਕੀਤੀਆਂ ਕਰਤੂਤਾਂ ਦੀ ਸਜ਼ਾ ਦਿੱਤੀ ਹੈ। ਔਰ ਸੈਕੰਡਲੀ ਹਾਲੇ ਕੇਸ ਉਹਦੇ ਤੇ ਅਨੇਕਾਂ ਚੱਲ ਰਹੇ ਨੇ, ਉਹਨਾਂ ਦੇ ਫੈਸਲੇ ਆਉਣੇ ਨੇ, ਪਰ ਸਰਕਾਰ ਉਹਨੂੰ ਸਿਰਫ ਵੋਟ ਕਲਚਰ ਨੂੰ ਦੇਖਦੀ ਹੋਈ ਬਾਰ-ਬਾਰ ਬਾਹਰ ਕੱਢ ਰਹੀ ਹੈ, ਜਿਹਦੀ ਅਸੀਂ ਨਿੰਦਿਆ ਕਰਦੇ ਹਾਂ। ਅਸੀਂ ਬਾਰ-ਬਾਰ ਪੰਜਾਬ ਦੀ ਸਰਕਾਰ ਨੂੰ ਕਿ ਤੁਹਾਡੇ ਤੁਹਾਡੇ ਇੱਥੇ ਨੇ ਜਿਹੜੀ ਜਿੱਥੇ ਦਿੱਲੀ ਦੀ ਨੂੰ, ਹਰਿਆਣੇ ਦੀ ਨੂੰ, ਜਿੱਥੇ ਜਿੱਥੇ ਵੀ ਸਾਡੇ ਬੰਦੀ ਸਿੰਘ ਨੇ, ਅਸੀਂ ਉਹਨਾਂ ਨੂੰ ਬੰਦੀ ਸਿੰਘ ਤਾਂ ਕਹਿੰਦੇ ਆ ਕਿ ਅਸੀਂ 95% ਕੁਰਬਾਨੀਆਂ ਕਰਨ ਵਾਲੇ ਬੰਦਿਆਂ ਨੇ ਜੇ ਗੁੱਸੇ 'ਚ ਜੋ ਸਾਡੇ ਤੇ ਕੇਸ ਦਰਜ ਹੋਏ, ਝੂਠੇ ਹੋਏ, ਸੱਚੇ ਹੋਏ, ਉਹਦੇ ਚੋਂ ਸਾਨੂੰ ਕੋਰਟਾਂ ਨੇ ਬਰੀ ਕਰਤਾ। ਜਿਹਨੂੰ ਬਰੀ ਨਹੀਂ ਕਰਿਆ, ਉਹਨੇ ਸਜ਼ਾ ਪੂਰੀ ਕਰ ਲਈ, ਕੋਈ 25 ਸਾਲ, ਕੋਈ 28 ਸਾਲ। ਪਰ ਇੱਥੋਂ ਦਾ ਕਾਨੂੰਨ ਉਹਨਾਂ ਦੇ ਤਾਂ ਮਾਂ ਉਹਨਾਂ ਦੀ ਰੱਬ ਨੂੰ ਪਿਆਰੀ ਹੋ ਗਈ, ਪਿਓ ਰੱਬ ਨੂੰ ਹੋ ਗਿਆ, ਹੋਰ ਪਰਿਵਾਰ ਦੇ ਜੀ ਰੱਬ ਨੂੰ ਪਿਆਰੇ ਹੋ ਗਏ। ਉਹਨਾਂ ਨੂੰ ਕਦੇ ਕਿਸੇ ਨੂੰ ਸਸਕਾਰ ਤੇ ਨਹੀਂ ਆਉਣ ਦਿੰਦੇ। ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਨੂੰ 10 ਲੋਕਾਂ ਨੇ ਅਕਾਲ ਤਖਤ ਦਾ ਜਥੇਦਾਰ ਵੀ ਨਿਯੁਕਤ ਕਰ ਲਿਆ, ਪਰ ਉਹਨੂੰ ਤਾਂ ਬਾਹਰਲੀ ਹਵਾ ਵੀ ਨਹੀਂ ਲੱਗਣ ਦਿੰਦੇ। ਹੁਣ ਉਹਦੀ ਮਾਂ ਹੈ ਜਿਹੜੀ ਸਾਸਾਂ ਤੇ ਪਈ ਹੈ ਪਿੰਡ, ਉਹਨੂੰ ਨਾ ਮਾਂ ਨੂੰ ਮੁੰਡੇ ਦੀ ਸ਼ਕਲ ਦੇਖਣ ਦਿੰਦੇ ਨੇ, ਨਾ ਮੁੰਡੇ ਨੂੰ ਮਾਂ ਨੂੰ ਮਿਲਣ ਦੇ ਰਹੇ ਨੇ। ਇਹੀ ਹੈ। ਪਰ ਦੂਜੇ ਬੰਨੇ ਇਹੀ ਗੁਰਮੀਤ ਰਾਮ ਰਹੀਮ ਕਦੇ ਬਹਾਨਾ ਲਾ ਦਿਆ ਕਰੇ, ਮੇਰੀ ਮਾਂ ਜੀ ਹੁਣ ਹਸਪਤਾਲ 'ਚ ਦਾਖਲ ਹੋ ਗਈ, ਹੁਣ ਮੇਰੀ ਮਾਂ ਮੇਰੇ ਲਈ ਤੜਫਦੀ ਹੈ, ਕਿਰਪਾ ਕਰਕੇ ਕੱਢੋ। ਪਰ ਉਹਦਾ ਵੀ ਰਿਸ਼ਤੇਦਾਰੀ ਨਾਲੋਂ, ਨਾਨਕਿਆਂ ਨਾਲੋਂ ਵੱਧ ਸਰਕਾਰਾਂ 'ਚ ਚੱਲਦੀ ਹੈ। ਜਾਂ ਜੀ ਕਰਦਾ ਜਦੇ ਸਾਈਨ ਜੇ ਕਰਕੇ ਬਾਹਰ ਨਿਕਲ ਜਾਂਦਾ ਹੈ, ਜਾਂ ਜੀ ਕਰੂਗਾ ਅੰਦਰ ਚਲਿਆ ਆਊਗਾ। ਇਸ ਲਈ ਸਾਡੇ ਨਾਲ ਜੋ ਧੱਕਾ ਹੋ ਰਿਹਾ ਪੰਜਾਬੀਆਂ ਨਾਲ, ਖਾਸ ਕਰ ਸਿੰਘਾਂ ਨਾਲ, ਇਹ ਬਹੁਤ ਜ਼ਿਆਦਤੀ ਹੈ। ਅਸੀਂ ਫੇਰ ਕਹਿੰਦੇ ਹਾਂ ਕਿ ਇੱਥੇ ਕੋਰਟਾਂ ਵੀ ਤੇ ਸਰਕਾਰਾਂ ਵੀ ਖਿਆਲ ਦੇਣ, ਇਹ ਬਹੁਤ ਦੁਖਦਾਈ ਹੈ। ਅਕਾਲੀ ਦਲ ਸੁਤੰਤਰ ਤਾਂ ਜਦ ਦੀਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ ਤੇ ਬੰਦੀ ਸਿੰਘਾਂ ਦਾ ਮੁੱਦਾ ਚੱਕਿਆ ਗਿਆ, ਉਸ ਦਿਨ ਤੋਂ ਅਸੀਂ ਨਾ ਕਦੇ 15 ਅਗਸਤ ਲੰਘਣ ਦਿੱਤੀ ਹੈ, ਨਾ 26 ਜਨਵਰੀ ਲੰਘਣ ਦਿੱਤੀ ਹੈ, ਨਾ ਨਵਾਂ ਸਾਲ ਲੰਘਣ ਦਿੱਤਾ। ਅਸੀਂ ਤਾਂ ਰੋਸ ਕਰਦੇ ਰਹਿੰਦੇ ਹਾਂ, ਰੋਸ ਕਰਦੇ ਰਹਾਂਗੇ।